ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਖਾਸ, ਬਹੁਤ ਹੀ ਜ਼ਿਆਦਾ ਖਾਸ ਆ ਤੇ ਆਪਣੇ ਘਰ ਦੇ ਰਿਲੇਟਡ ਆ, ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਵੇਂ ਕਿ ਹੈ ਨਾ ਜਿਹੜੀਆਂ ਟਾਈਲਾਂ ਵਗੈਰਾ ਨੇ ਤਾਂ ਹਰ ਇੱਕ ਦੇ ਘਰ ਦੇ ਵਿੱਚ ਲੱਗੀਆਂ ਹੋਈਆਂ ਹੁੰਦੀਆਂ ਨੇ। ਤੇ ਟਾਈਲਾਂ ਕੀ ਹੁੰਦਾ ਹੈ ਜੀ, ਕਿਸੇ ਦੇ ਮਤਲਬ ਕਿ ਪਾਣੀ ਖਾਰਾ ਹੁੰਦਾ ਜਾਂ ਹੈ ਨਾ ਕਹਿ ਸਕਦੇ ਕਿ ਪਾਣੀ ਥੋੜ੍ਹਾ ਜਿਹਾ ਖਰਾਬ ਵੀ ਹੁੰਦਾ ਆ, ਤੇ ਉਹਦੇ ਕਰਕੇ ਜੀ ਆਪਣੀਆਂ ਜਿਹੜੀਆਂ ਟਾਈਲਾਂ ਨੇ ਹੈ ਨਾ ਉਹ ਪੀਲਕ ਪੈਣੀ ਸਟਾਰਟ ਹੋ ਜਾਂਦੀ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਹੈ ਨਾ ਸਾਡੀਆਂ ਟਾਈਲਾਂ ਵੀ ਹੈ ਨਾ ਥੋੜ੍ਹੇ ਜਿਹੇ ਟਾਈਮ ਬਾਅਦ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਨੇ, ਕਿਉਂਕਿ ਜੀ ਸਾਡਾ ਵੀ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਖਰਾਬ ਆ। ਤੇ ਆਪਾਂ ਇਹਨਾਂ ਨੂੰ ਕਿਵੇਂ ਸਾਫ਼ ਕਰ ਸਕਦੇ ਹਾਂ ਹੈ ਨਾ, ਆਪਣੇ ਜਿਹੜੀ ਇਹਦੇ ਉੱਤੋਂ ਪੀਲਕ ਆ ਉਹ ਕਿਵੇਂ ਹਟਾ ਸਕਦੇ ਹਾਂ। ਤੇ ਤੁਸੀਂ ਵੀ ਦੇਖਦੇ ਜਾਇਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਕਿਸੇ ਵੀ ਕੈਮੀਕਲ ਤੋਂ ਬਿਨਾਂ ਜਾਂ ਕਹਿ ਸਕਦੇ ਹੋ ਕਿ ਹੈ ਨਾ ਕਿਸੇ ਵੀ ਦਵਾਈ ਤੋਂ ਬਿਨਾਂ ਆਪਾਂ ਹੈ ਨਾ ਇਹਦੀ ਪਿਲਕ ਨੂੰ ਹਟਾਵਾਂਗੇ। ਤੇ ਆਪਾਂ ਟਾਈਲਾਂ ਨੂੰ ਅੱਜ ਆਪਣੀਆਂ ਨੂੰ ਕਰਾਂਗੇ ਜੀ ਸਾਫ਼। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਆਪਾਂ ਕੁਛ ਵੀ ਹਾਂ ਇੱਥੇ ਕੈਮੀਕਲ ਵਗੈਰਾ ਨਹੀਂ ਵਰਤਣਾ ਹੈਗਾ, ਤੇ ਆਪਾਂ ਹਾਂ ਤੁਹਾਨੂੰ ਬਿਨਾਂ ਕੈਮੀਕਲ ਵਰਤੇ ਤੇ ਆਪਾਂ ਤੁਹਾਨੂੰ ਇਹ ਜਿਹੜੀਆਂ ਟਾਈਲਾਂ ਨੇ ਆਪਣੀਆਂ ਇਹ ਸਾਫ਼ ਕਰਕੇ ਦਿਖਾਉਂਦੇ ਹਾਂ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਅਗਲੀ ਆਪਾਂ ਕਰਦੇ ਹਾਂ ਜੀ ਅਗਲਾ ਆਪਾਂ ਪ੍ਰੋਸੈਸ ਸਟਾਰਟ। ਤੇ ਉਹਦੇ ਵਾਸਤੇ ਤੁਸੀਂ ਕੀ ਕਰਨਾ ਆ? ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਇੱਥੇ ਹਾਂ ਆਪਾਂ ਕੋਈ ਵੀ ਆਪਣਾ ਬਰਤਨ ਇੱਕ ਲੈ ਲੈਣਾ ਵਾ, ਭਾਂਡਾ। ਤੁਸੀਂ ਇੱਥੇ ਕੌਲੀ ਵਗੈਰਾ ਵੀ ਲੈ ਸਕਦੇ ਹੋ ਤੇ ਜਾਂ ਫਿਰ ਕੋਈ ਹੋਰ ਚੀਜ਼ ਵੀ ਲੈ ਸਕਦੇ ਹੋ। ਤੇ ਆਪਾਂ ਇੱਥੇ ਮਤਲਬ ਇੱਕ ਟਿਫਨ ਜਿਹਾ ਲੈ ਲਿਆ ਵਾ, ਤੇ ਇਹਦੇ ਵਿੱਚ ਕੀ ਕਰਾਂਗੇ ਜੀ, ਆਪਾਂ ਪੂਰਾ ਇੱਕ ਚਮਚ ਆਪਾਂ ਪਾ ਦਾਂਗੇ ਜੀ ਇੱਥੇ ਨਮਕ ਦਾ। ਤੇ ਜਿਹੜਾ ਇਹ ਨੂਣ ਹੁੰਦਾ ਇਹ ਵੀ ਹਾਂ ਆਪਣੇ ਜਿਹੜਾ ਕਹਿੰਦਾ ਨਾ ਟਾਈਲਾਂ ਦੇ ਉੱਤੇ ਹੈ ਨਾ ਪੀਲਕ ਵਗੈਰਾ ਹੁੰਦੀ ਆ, ਉਹਨੂੰ ਹਟਾਉਣ ਦੇ ਵਿੱਚ ਆਪਣੀ ਮਦਦ ਕਰਦਾ ਆ। ਤੇ ਉਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਲਿਆ ਵਾ ਜੀ ਮਿੱਠਾ ਸੋਡਾ, ਤੇ ਆਪਾਂ ਅੱਧਾ ਕੁ ਚਮਚ ਇੱਥੇ ਮਿੱਠੇ ਸੋਡੇ ਦਾ ਪਾ ਲਾਂਗੇ ਇਹਦੇ ਵਿੱਚ। ਤੇ ਇਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਕੀ ਪਾਵਾਂਗੇ, ਆਪਾਂ ਪਾਵਾਂਗੇ ਜੀ ਸ਼ੈਂਪੂ। ਤੇ ਮੇਰੇ ਕੋਲ ਹਾਂ ਇੱਥੇ ਕਲੀਨਿਕ ਪਲੱਸ ਸ਼ੈਂਪੂ ਸੀਗਾ ਤੇ ਮੈਂ ਉਹ ਸ਼ੈਂਪੂ ਪਾਇਆ। ਮਤਲਬ ਕਿ ਸ਼ੈਂਪੂ ਕੋਈ ਵੀ ਕਹਿ ਸਕਦੇ ਹਾਂ ਕਿ ਉਹਦਾ ਹੋਵੇ, ਤੁਸੀਂ ਪਾ ਸਕਦੇ ਹੋ, ਕਿਸੇ ਵੀ ਕੰਪਨੀ ਦਾ ਹੋਵੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਤੇ ਹੁਣ ਇਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਕੀ ਪਾਉਣਾ ਆ, ਇੱਥੇ ਆਪਾਂ ਪਾ ਲੈਣਾ ਹੈ ਜੀ ਸਿਰਕਾ, ਵਿਨੇਗਰ ਵੀ ਕਹਿ ਦਿੰਦੇ ਆ, ਸਿਰਕਾ ਵੀ ਕਹਿ ਦਿੰਦੇ ਆ। ਤੇ ਆਪਾਂ ਇੱਥੇ ਥੋੜ੍ਹਾ ਜਿਹਾ ਦੋ ਚਮਚ ਦੇ ਗੇੜ ਆਪਾਂ ਇੱਥੇ ਸਿਰਕਾ ਪਾ ਲੈਣਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਵਾ। ਦੇਖ ਸਕਦੇ ਹੋ ਤੁਸੀਂ ਰਿਐਕਸ਼ਨ ਇਹਦਾ।
ਲਓ ਜੀ, ਇਹ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ। ਹੁਣ ਆਪਾਂ ਨੇ ਇਸ ਤੋਂ ਬਾਅਦ ਵਿੱਚ ਇਹਨੂੰ ਕੀ ਕਰਨਾ ਆ, ਤੇ ਹਾਂਜੀ ਥੋੜ੍ਹਾ ਜਿਹਾ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਲਿਆ ਵਾ। ਇਹਨੂੰ ਆਪਾਂ ਚੰਗੀ ਤਰ੍ਹਾਂ ਫੇਰ ਦੁਬਾਰਾ ਮਿਕਸ ਕਰ ਲਾਂਗੇ। ਤੇ ਇੱਥੇ ਇਸ ਤੋਂ ਬਾਅਦ ਵਿੱਚ ਕੀ ਕਰਨਾ ਹੈ ਜੀ, ਆਪਾਂ ਇੱਦਾਂ ਦਾ ਕੋਈ ਵੀ ਬਰੱਸ਼ ਲੈ ਲੈਣਾ ਵਾ। ਜੇਕਰ ਤੁਹਾਡੇ ਕੋਲ ਹੈ ਨਾ ਟਾਈਲਾਂ ਸਾਫ਼ ਕਰਨ ਵਾਲਾ ਬਰੱਸ਼ ਹੈਗਾ ਤਾਂ ਤੁਸੀਂ ਉਹ ਲੈ ਸਕਦੇ ਹੋ। ਤੇ ਇਹਨੂੰ ਫਿਰ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਡਿਪ ਕਰ ਲਾਂਗੇ ਤੇ ਇਹਨੂੰ ਇਹਦੇ 'ਤੇ ਆਪਾਂ ਅਪਲਾਈ ਕਰ ਲਾਂਗੇ ਇੱਦਾਂ। ਆਹ ਦੇਖੋ, ਮੈਂ ਤੁਹਾਨੂੰ ਆਹ ਸਿਰਫ ਦੋ ਤਿੰਨ ਕੁ ਟਾਈਲਾਂ ਸਾਫ਼ ਕਰਕੇ ਦਿਖਾਉਂਦੀ ਹਾਂ। ਆਹ ਦੇਖ ਸਕਦੇ ਹੋ ਤੁਸੀਂ ਆਪਣੇ ਟਾਈਲਾਂ ਦੇ ਉੱਤੇ ਪੀਲਕ ਵਗੈਰਾ ਲੈਣੀ, ਦੇਖੋ ਕਿੰਨੀ ਵਧੀਆ ਉਹ ਹੋਣ ਲੱਗ ਗਿਆ। ਲਓ ਜੀ, ਹੁਣ ਇਹਨੂੰ ਆਪਾਂ ਮਲਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਪੰਜ ਕੁ ਮਿੰਟ ਜਾਂ ਕਹਿ ਸਕਦੇ ਪੰਜ ਦਸ ਮਿੰਟ ਆਪਾਂ ਇਹਨੂੰ ਇੱਦਾਂ ਹੀ ਛੱਡ ਦਾਂਗੇ, ਤਾਂ ਕਿ ਹਾਂ ਇਹਦੀ ਪੀਲਕ ਵਗੈਰਾ ਹੋਰ ਵੀ ਹੈਗੀ ਜਿਹੜੀ ਉਹ ਵੀ ਇਹਦੀ ਚੰਗੀ ਤਰ੍ਹਾਂ ਲਹਿ ਜਾਵੇ। ਹਾਂਜੀ, ਲਓ ਜੀ, ਇਹਨੂੰ ਪਏ ਹੋਏ ਪੰਜ ਮਿੰਟ ਹੋ ਚੁੱਕੇ ਆ ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਇੱਦਾਂ ਦਾ ਕਰਕੇ ਫੇਰ ਉਹ ਕਰ ਦਾਂਗੇ। ਲਓ ਜੀ, ਹੁਣ ਮੈਂ ਤੁਹਾਨੂੰ ਇਹਨੂੰ ਵਾਸ਼ ਕਰਕੇ ਦਿਖਾਉਣੀ ਆ। ਆਹ ਦੇਖੋ ਤੁਸੀਂ, ਥੱਲੇ ਗੰਦਾ ਪਾਣੀ ਕਿੰਨਾ ਹੋ ਗਿਆ। ਤੇ ਇਸ ਤਰੀਕੇ ਦੇ ਨਾਲ ਹਾਂ ਹਾਂ ਆਪਾਂ ਆਪਣੇ ਜਿਹੜੇ ਸਾਰਾ ਵਾਸ਼ਰੂਮ ਆ ਇਹ ਆਪਾਂ ਸਾਫ਼ ਕਰ ਲਾਂਗੇ ਜੀ ਇਸੇ ਤਰੀਕੇ ਦੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਟਾਈਲਾਂ ਨੇ ਜਿਹੜੀਆਂ ਕਿੰਨੀਆਂ ਵਧੀਆ ਨਿਕਲ ਆਈਆਂ। ਕਿਤੇ ਕਿਤੇ ਹੈਗਾ ਵਾ ਦੇਖੋ ਹਜੇ ਥੋੜ੍ਹਾ ਥੋੜ੍ਹਾ, ਪਰ ਲੇਕਿਨ ਇਹ ਹੌਲੀ ਹੌਲੀ ਦਾਗ ਆ ਜਿਹੜੇ ਇਹ ਵੀ ਚਲੇ ਜਾਣਗੇ।
ਤੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਬਾਥਰੂਮ ਦੀਆਂ ਜਾਂ ਕਿਚਨ ਦੀਆਂ ਤੁਸੀਂ ਟਾਈਲਾਂ ਨੇ ਜਿਹੜੀਆਂ ਉਹ ਤੁਸੀਂ ਸਾਫ਼ ਕਰ ਸਕਦੇ ਹੋ ਬਿਨਾਂ ਕਿਸੇ ਕੈਮੀਕਲ ਤੋਂ। ਤੇ ਆਪਾਂ ਇਹਦੇ ਵਿੱਚ ਕੈਮੀਕਲ ਵਗੈਰਾ ਹੈ ਨਾ ਕੋਈ ਵੀ ਨਹੀਂ ਪਾਇਆ ਹੈਗਾ, ਜਿਵੇਂ ਕਿ ਹੈ ਨਾ ਫਰਨਾਇਲ ਵਗੈਰਾ ਹੁੰਦੀ ਹੈ, ਕੈਮੀਕਲ ਹੁੰਦਾ ਆ ਉਹ, ਉਹਦੇ ਵਿੱਚ ਤੇਜ਼ਾਬ ਵਗੈਰਾ ਹੁੰਦਾ ਆ ਹੈ ਨਾ। ਤੇ ਉਹ ਆਪਣੀਆਂ ਟਾਈਲਾਂ ਨੂੰ ਇੱਕ ਵਾਰ ਤਾਂ ਇਹਨੂੰ ਬਹੁਤ ਵਧੀਆ ਨਿਖੇਰ ਦਿੰਦਾ ਵਾ, ਪਰ ਲੇਕਿਨ ਬਾਅਦ ਦੇ ਵਿੱਚ ਕੀ ਹੁੰਦਾ ਹੈ ਜੀ, ਉਹਦੇ ਨਾਲ ਆਪਣੀਆਂ ਟਾਈਲਾਂ ਨੇ ਜਿਹੜੀਆਂ ਹੋਰ ਵੀ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਨੇ ਜਾਂ ਉਹਨਾਂ ਦਾ ਰੰਗ ਉਤਰਨਾ ਸਟਾਰਟ ਹੋ ਜਾਂਦਾ ਆ। ਤੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਕਦੇ ਵੀ ਜਿਹੜਾ ਆ ਤੇਜ਼ਾਬ ਵਗੈਰਾ ਉਹ ਨਹੀਂ ਵਰਤਣਾ ਹੈਗਾ ਆਪਣੀਆਂ ਟਾਈਲਾਂ ਦੇ ਉੱਤੇ। ਤੇ ਬਾਕੀ ਹੈ ਨਾ ਹੁਣ ਆਪਣੀਆਂ ਟਾਈਲਾਂ ਤੁਸੀਂ ਦੇਖ ਸਕਦੇ ਹੋ ਆਪਾਂ ਸਾਫ਼ ਕਰਤੀਆਂ ਨੇ ਬਿਲਕੁਲ। ਤੇ ਇਸੇ ਤਰੀਕੇ ਦੇ ਨਾਲ ਜੀ ਆਪਾਂ ਸਾਰਾ ਬਾਥਰੂਮ ਆਪਣਾ ਸਾਫ਼ ਕਰ ਸਕਦੇ ਹਾਂ। ਤੇ ਬਾਕੀ ਹੈ ਨਾ ਜੇਕਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ।